ਵੀ ਬਾਈ, ਜਾਂ ਤਾਂ ਤੁਸੀਂ ਇੱਥੇ ਇਹ ਗੱਲ ਸਪਸ਼ਟ ਕਰੋ ਕਿਹੜੇ ਅਫਸਰ, ਕਿਹੜੇ ਤਹਿਸੀਲਦਾਰ ਤੁਹਾਡੇ ਨਾਂ ਤੇ ਪੈਸੇ ਲੈਂਦੇ ਆ, ਫਿਰ ਤਾਂ ਪਤਾ ਲੱਗੇ। ਤੇ ਜਿਹੜੇ ਅਫਸਰ ਤੁਹਾਡੇ ਨਾਂ ਤੇ ਪੈਸੇ ਲੈ ਰਿਹਾ, ਟਾਂਕੇ ਪਰੇ ਮਾਰੋ, ਅਗਲੇ ਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ। ਤੁਸੀਂ ਤਾਂ ਕਹਿੰਦੇ ਰਹੇ ਹੋ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ। ਪੰਜਾਬ ਦੀ ਸੱਤਾ ਦੇ ਵਿੱਚ ਤੁਸੀਂ ਹੋਵੋ, ਵਿਧਾਇਕ ਹੋਵੋ, ਮੰਤਰੀ ਹੋਵੋ, ਅਫਸਰ ਤੁਹਾਡੀ ਮੰਨ ਨਾ ਰਹੇ ਹੋਣ, ਤੇ ਜਾਂ ਫਿਰ ਉਹ ਤੁਣਕੇ ਵਾਲੀ ਗੱਲ ਆ ਕਿ ਡੋਰਾਂ ਅਸਲ ਦੇ ਵਿੱਚ ਕਿਸੇ ਹੋਰ ਦੇ ਹੱਥ ਨੇ, ਤੁਣਕਾ ਕੋਈ ਹੋਰ ਮਾਰਦਾ, ਤੁਣਕਾ ਜਿਵੇਂ ਉੱਥੋਂ ਵੱਜਦਾ ਤੇ ਹੇਠਲੀ ਗੁੱਡੀ ਜਿਹੜੀ ਆ ਉਹ ਉਵੇਂ ਹੀ ਹਿਲਦੀ ਆ। ਤੁਸੀਂ ਇਹ ਤਾਂ ਮੰਨ ਗਏ ਨਾ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰੀ ਚੱਲਦੀ ਆ, ਇਹ ਤਾਂ ਤੁਹਾਡੇ ਬਿਆਨਾਂ ਤੋਂ ਸਾਫ਼ ਤੇ ਸਪਸ਼ਟ ਹੋ ਰਿਹਾ। ਤਾਂ ਫਿਰ ਬੋਰਡ ਤੁਸੀਂ ਵੱਡੇ ਵੱਡੇ ਕਿਹੜੀ ਗੱਲ ਦੇ ਲਾਇਆ ਕਿ ਭਾਈ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਤਾਂ ਭਗਵੰਤ ਸਿੰਘ ਮਾਨ ਹੋਰਨਾਂ ਸੂਬਿਆਂ ਦੇ ਵਿੱਚ ਜਾ ਕੇ ਇਹ ਕਿਉਂ ਕਹਿੰਦੇ ਆ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਭ੍ਰਿਸ਼ਟਾਚਾਰੀ ਮੁਕਤ ਦਾ ਪ੍ਰਚਾਰ ਕਰਦੇ ਫਿਰਦੇ ਸੀ ਉਹ ਮੁਖੌਟਾ ਆਪਦੇ ਆਪ ਹੀ ਚੱਕਿਆ ਗਿਆ? ਕੀ ਇਹ ਭ੍ਰਿਸ਼ਟਾਚਾਰੀ ਹੁਣੇ ਸ਼ੁਰੂ ਹੋਈ ਜਾਂ ਪਿਛਲੇ 2.5-3 ਸਾਲਾਂ ਤੋਂ ਐਵੇਂ ਚੱਲ ਰਹੀ ਸੀ? ਤੇ ਜੇਕਰ ਪਿਛਲੇ 2.5-3 ਸਾਲਾਂ ਤੋਂ ਐਵੇਂ ਚੱਲ ਰਹੀ ਸੀ ਤਾਂ ਬੀਬਾ ਅਨਮੋਲ ਗਗਨ ਮਾਨ ਹੋਰੀ ਚੁੱਪ ਕਿਹੜੀ ਗੱਲੋਂ ਸੀ? ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਕੋਈ ਮੇਰੇ ਨਾਲ ਦਾ, ਭਾਵ ਜੇਕਰ ਕੋਈ ਮੇਰਾ ਕਰੀਬੀ, ਮਤਲਬ ਉਹਨਾਂ ਕੋਲੇ ਸ਼ਾਇਦ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਉਹਨਾਂ ਦਾ ਕਰੀਬੀ ਕੋਈ ਪੈਸੇ ਲੈ ਰਿਹਾ, ਇਹਨਾਂ ਲੋਕਾਂ ਦੀ ਜਿਹੜੇ ਅਫਸਰ ਤੇ ਜਿਹੜੇ ਤਹਿਸੀਲਦਾਰ ਲੁੱਟ ਕਰ ਰਹੇ ਆ, ਤਾਂ ਫਿਰ ਤੁਸੀਂ ਲੁਕੋ ਕਿਉਂ ਰਹੇ ਹੋ? ਬੀਬਾ ਜੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਕੋਈ ਅਧਿਕਾਰੀ ਤੁਹਾਡੇ ਤੋਂ ਪੈਸੇ ਮੰਗਦਾ ਤਾਂ ਤੁਸੀਂ ਮੈਨੂੰ ਪ੍ਰੂਫ, ਸਬੂਤ ਦਿਓ ਮੈਨੂੰ, ਉਸ ਤੋਂ ਬਾਅਦ ਫਿਰ ਮੈਂ ਐਕਸ਼ਨ ਕਰਾਂਗੀ। ਕੀ ਗੱਲ ਬੀਬਾ ਜੀ, ਜਿਹੜੀ ਤੁਸੀਂ ਐਂਟੀ ਕਰਪਸ਼ਨ ਐਕਸ਼ਨ ਲਾਈਨ ਦਾ ਨੰਬਰ ਦਿੱਤਾ ਸੀ ਉਹ ਫਿਰ ਹੁਣ ਬੰਦ ਹੋ ਗਿਆ, ਉਹਨੂੰ ਫੁੱਸ ਮੰਨੀਏ? ਬੀਬੀ ਜੀ ਕਹਿੰਦੇ ਤੁਸੀਂ ਮੈਨੂੰ ਸਬੂਤ ਦਿਓ, ਜੇ ਕੋਈ ਮੇਰੇ ਨਾਂ ਤੇ ਰਿਸ਼ਵਤ ਲੈਂਦਾ, ਜੇ ਮੈਂ ਕਾਰਵਾਈ ਨਾ ਕਰਾਂ ਫਿਰ ਮੈਂ ਦੋਸ਼ੀ ਹਾਂ। ਬੀਬੀ ਜੀ, ਤੁਹਾਨੂੰ ਇਹ ਪਤਾ ਲੱਗ ਗਿਆ ਕਿ ਤੁਹਾਡੇ ਨਾਮ ਤੇ ਪੈਸਾ ਚੱਲ ਰਿਹਾ, ਤਾਂ ਫਿਰ ਲੈ ਕੌਣ ਰਹੇ ਉਹ ਵੀ ਤਾਂ ਤੁਹਾਨੂੰ ਪਤਾ ਹੀ ਹੋਣਾ, ਫਿਰ ਕਾਰਵਾਈ ਕਰ ਦਿਓ, ਉਡੀਕੀ ਕਿਹਨੂੰ ਜਾਂਦੇ ਹੋ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਤੁਹਾਡੇ ਨਾਲ ਤੁਹਾਡੇ ਲਈ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੰਤਰੀ ਅਨਮੋਲ ਗਗਨ ਮਾਨ, ਜੋ ਅਕਸਰ ਜਿਹੜੇ ਉਹਨਾਂ ਦੇ ਬਿਆਨ ਹੈਗੇ ਆ ਉਹ ਤੇ ਚਰਚਾ ਹੁੰਦੀ ਰਹਿੰਦੀ ਹੈ, ਚਾਹੇ MSP ਨੂੰ 5 ਮਿੰਟਾਂ 'ਚ ਦੇਣ ਦੀ ਗੱਲ ਹੋਵੇ। ਤਾਂ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਕਈ ਚੈਨਲ ਨਾਲ ਉਹ ਗੱਲ ਕਰ ਰਹੇ ਸੀਗੇ ਵੀ ਅਸੀਂ ਭਾਈ ਜਿਹੜੇ ਭ੍ਰਿਸ਼ਟ ਅਫਸਰ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਮੇਰੇ ਨਾਂ ਤੇ ਕੋਈ ਭ੍ਰਿਸ਼ਟਾਚਾਰੀ ਹੋ ਰਹੀ ਹੈ, ਮੈਂ ਨਹੀਂ ਬਖਸ਼ੂੰਗੀ। ਇਹਦੇ ਪਿੱਛੇ ਕਈ ਸਵਾਲ ਨੇ, ਇਹ ਚਰਚਾ ਅਸੀਂ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ jass grewal ਨੇ। ਜੱਸ, ਕਿਵੇਂ ਦੇਖਦੇ ਹੋ ਬੀਬੀ ਦਾ ਫਿਰ ਕਹਿੰਦੇ ਬਿਆਨ ਆਇਆ, ਪੱਤਰਕਾਰ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਮੈਂ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਕਾਰਵਾਈ ਕਰੂੰਗੀ?
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਯਾਦ ਹੀ ਕਰਵਾ ਦੇਣਾ ਚਾਹੁੰਦਾ ਬੀਬਾ ਅਨਮੋਲ ਗਗਨ ਮਾਨ ਹੋਰਾਂ ਨੂੰ ਕਿ ਬੀਬਾ ਜੀ, ਹੁਣ ਤੁਸੀਂ ਸੱਤਾ ਦੇ ਵਿੱਚੋਂ, ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਤੁਸੀਂ ਵਿਰੋਧੀ ਧਿਰ ਦੇ ਵਿੱਚ ਨਹੀਂ। ਹੁਣ ਪੰਜਾਬ ਦਾ ਦਾਰੋਮਦਾਰ ਤੁਹਾਡਾ ਹੈ, ਪੰਜਾਬ ਦੇ ਰਾਜੇ ਹੋ ਤੁਸੀਂ, ਮਹਾਰਾਜੇ ਹੋ, ਚਾਹੇ ਤੁਸੀਂ ਆਪਣੇ ਆਪ ਨੂੰ ਆਮ ਕਰਾਂ ਦੇ ਕਹਿੰਦੇ ਹੋ, ਪਰ ਹੁਣ ਤੁਸੀਂ ਪੰਜਾਬ ਦੇ ਰਾਜੇ ਮਹਾਰਾਜੇ ਹੋ, ਹੇਠਾਂ ਤੁਹਾਡੀ ਪ੍ਰਜਾ ਆ।
ਪੰਜਾਬ ਦੇ ਵਿੱਚ ਕੁਝ ਸਹੀ ਹੁੰਦਾ, ਉਹਦੀ ਜ਼ਿੰਮੇਵਾਰੀ ਤੁਹਾਡੀ ਆ ਤੇ ਉਹ ਜ਼ਿੰਮੇਵਾਰੀ ਤੁਸੀਂ ਸਪਸ਼ਟ ਤੌਰ ਤੇ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਲੈ ਵੀ ਲੈਂਦੇ ਹੋ। ਤੇ ਫਿਰ ਪੰਜਾਬ ਦੇ ਵਿੱਚ ਜਿਹੜਾ ਗਲਤ ਹੁੰਦਾ, ਉਹਨੂੰ ਤੁਸੀਂ ਅਫਸਰਾਂ ਤੇ ਕਿਵੇਂ ਸਿੱਟ ਦੋਗੇ? ਜਾਂ ਉਹਨੂੰ ਤੁਸੀਂ ਇਹ ਕਿਵੇਂ ਕਹਿ ਦੋਗੇ ਕਿ ਭਈ ਇਹ ਚੀਜ਼ ਸਾਡੇ ਧਿਆਨ ਦੇ ਵਿੱਚ ਨਹੀਂ ਹੈਗੀ? ਹੁਣ ਕੀ ਹੁੰਦਾ, ਬੀਬਾ ਜੀ ਜਦੋਂ ਗੱਲ ਕਰਦੇ ਨੇ ਤਾਂ ਉਦੋਂ ਮੈਨੂੰ ਲੱਗਦਾ ਜਿਹੜੇ ਉੱਥੇ ਕੋਲੇ ਪੱਤਰਕਾਰ ਭਾਈਚਾਰਾ ਸਾਡਾ ਖੜਾ ਹੋਊ, ਉਹ ਵੀ ਸ਼ਾਇਦ ਅੰਦਰੋਂ ਅੰਦਰੀ ਮਨੋਂ ਮਨੀ ਹੱਸ ਰਿਹਾ ਹੋਣਾ ਤੇ ਨੇੜੇ ਜਿਹੜੇ ਅਫਸਰ ਖੜੇ ਹੋਣਗੇ, ਉਹ ਵੀ ਹੱਸ ਰਹੇ ਹੋਣਗੇ। ਬੀਬਾ ਜੀ ਕਹਿੰਦੇ ਨੇ ਕਿ ਮੈਨੂੰ ਪਤਾ ਲੱਗਿਆ ਕਿ ਮੇਰੇ ਨਾਂ ਦੇ ਉੱਤੇ ਪੈਸੇ ਲਏ ਜਾਂਦੇ ਆ। ਤਹਿਸੀਲਦਾਰ ਨੇ, ਈਓ ਨੇ, ਜਿਹੜੇ ਕਿਸੇ ਵੀ ਤਰ੍ਹਾਂ ਦੇ ਕੋਈ ਅਫਸਰ ਹੋਣ, ਕਹਿੰਦੇ ਮੇਰੇ ਨਾਂ ਦੇ ਉੱਪਰ ਪੈਸੇ ਇਹ ਕਹਿ ਕੇ ਲਏ ਜਾਂਦੇ ਆ ਕਿ ਤਹਾਂ ਤੱਕ ਪਹੁੰਚਾਉਣੇ ਆ, ਪਰ ਕਹਿੰਦੇ ਤਹਾਂ ਤੱਕ ਸਾਡੇ ਕੋਲੇ ਕੋਈ ਪੈਸਾ ਨਹੀਂ, ਮਤਲਬ ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ। ਹੁਣ ਬੀਬਾ ਜੀ ਨੇ ਇਹ ਗੱਲ ਕਹਿਤੀ ਕਿ ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਕਿਸੇ ਨਾਲ ਕੋਈ ਲਿੰਕ ਨਹੀਂ। ਬੀਬਾ ਜੀ, ਜਾਂ ਤਾਂ ਤੁਸੀਂ ਇੱਥੇ ਇਹ ਗੱਲ ਸਪਸ਼ਟ ਕਰੋ ਕਿਹੜੇ ਅਫਸਰ, ਕਿਹੜੇ ਤਹਿਸੀਲਦਾਰ ਤੁਹਾਡੇ ਨਾਂ ਤੇ ਪੈਸੇ ਲੈਂਦੇ ਆ, ਫਿਰ ਤਾਂ ਪਤਾ ਲੱਗੇ। ਹੁਣ ਤੁਸੀਂ ਇਹ ਗੱਲ ਇਹ ਕਿਹਦੇ ਧਿਆਨ 'ਚ ਤੁਸੀਂ ਗੱਲ ਲਿਆ ਰਹੇ ਹੋ? ਸਰਕਾਰ ਤੁਹਾਡੀ ਆ। ਕਦੇ ਤੁਸੀਂ ਸੁਣਿਆ ਕਿ ਇਹ ਗੱਲਾਂ ਸਰਕਾਰ ਹੁੰਦੇ ਹੋਏ ਮੰਤਰੀ ਹੋਣ, ਐਮਐਲਏ ਤਾਂ ਮੰਨ ਲਈਏ, ਮੰਤਰੀ ਹੋਣ, ਮੰਤਰੀ ਇੱਕ ਬੇਬਸੀ ਦੇ ਰੂਪ ਦੇ ਵਿੱਚ ਇਹ ਗੱਲ ਕਹਿੰਦੇ ਨਜ਼ਰ ਆਉਣ ਕਿ ਅਫਸਰ ਸਾਡੇ ਨਾਂ ਤੇ ਪੈਸੇ ਲੈ ਰਿਹਾ? ਤੇ ਜਿਹੜੇ ਅਫਸਰ ਤੁਹਾਡੇ ਨਾਂ ਤੇ ਪੈਸੇ ਲੈ ਰਿਹਾ, ਟਾਂਕੇ ਪਰੇ ਮਾਰੋ, ਅਗਲੇ ਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ। ਤੁਸੀਂ ਤਾਂ ਕਹਿੰਦੇ ਰਹੇ ਹੋ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ। ਮਤਲਬ ਤੁਸੀਂ ਇਹ ਤਾਂ ਮੰਨ ਗਏ ਨਾ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰੀ ਚੱਲਦੀ ਆ। ਇਹ ਤਾਂ ਤੁਹਾਡੇ ਬਿਆਨਾਂ ਤੋਂ ਸਾਫ਼ ਤੇ ਸਪਸ਼ਟ ਹੋ ਰਿਹਾ। ਤਾਂ ਫਿਰ ਬੋਰਡ ਤੁਸੀਂ ਵੱਡੇ ਵੱਡੇ ਕਿਹੜੀ ਗੱਲ ਦੇ ਲਾਇਆ ਕਿ ਭਾਈ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਤਾਂ ਫਿਰ ਭਗਵੰਤ ਸਿੰਘ ਮਾਨ ਹੋਰਨਾਂ ਸੂਬਿਆਂ ਦੇ ਵਿੱਚ ਜਾ ਕੇ ਇਹ ਕਿਉਂ ਕਹਿੰਦੇ ਆ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ? ਇੱਕ ਗੱਲ ਹੋਰ ਦੱਸ ਦੇਵਾਂ, ਸ਼ਾਇਦ ਮਾਰਚ 2022 ਦੀ ਗੱਲ ਆ, ਮੈਂ 23 ਮਾਰਚ 2022 ਦੀ ਗੱਲ ਆ, ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦੀ ਗੱਲ ਆ, ਜਿਸ ਦਿਨ ਬੀਬਾ ਜੀ, ਜਿਸ ਦਿਨ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹਦਾ ਐਲਾਨ ਕੀਤਾ ਜਾਂਦਾ, ਇੱਕ ਨੰਬਰ ਦਿੱਤਾ ਜਾਂਦਾ ਕਿ ਭਾਈ ਤੁਸੀਂ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ, ਅਦਾਰੇ ਦੇ ਵਿੱਚ ਤੁਹਾਡੇ ਤੋਂ ਰਿਸ਼ਵਤ ਜਿਹੜੀ ਆ ਉਹ ਮੰਗੀ ਜਾਂਦੀ ਹੈ, ਵੀਡੀਓ ਜਾਂ ਆਡੀਓ ਦੇ ਰੂਪ ਦੇ ਵਿੱਚ ਤੁਸੀਂ ਉਹਨੂੰ ਜਿਹੜਾ ਹੈਗਾ ਸਾਡੇ ਨਾਲ ਇਸ ਨੰਬਰ ਦੇ ਉੱਪਰ ਜਿਹੜਾ ਉਹ ਸਾਂਝਾ ਕਰਨਾ, ਤਾਂ ਅਸੀਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਭ ਤੋਂ ਪਹਿਲਾਂ ਤਾਂ ਕਿੰਨੇ ਕੁ ਲੋਕਾਂ ਨੇ ਹਾਲੇ ਤੱਕ ਉਹ ਉਹਨਾਂ ਉਸ ਦੇ ਉੱਪਰ ਰਾਬਤਾ ਕੀਤਾ ਜਾਂ ਵੀਡੀਓ ਆਡੀਓ ਸਾਂਝੀ ਕਰੀ, ਇਸ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂ।
ਡਾਟਾ ਦਿੱਤਾ ਨਹੀਂ ਸਰਕਾਰ।
ਡਾਟਾ ਦਿੱਤਾ ਨਹੀਂ। ਮੈਨੂੰ ਲੱਗਦਾ ਸ਼ਾਇਦ ਉਹ ਨੰਬਰ ਚੱਲ ਵੀ ਨਹੀਂ ਰਿਹਾ ਹੋਣਾ। ਕਿਉਂ? ਹੁਣ ਇਹ ਮੈਂ ਤਾਂ ਕਿਉਂ, ਕਿਉਂਕਿ ਬੀਬਾ ਜੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਕੋਈ ਅਧਿਕਾਰੀ ਤੁਹਾਡੇ ਤੋਂ ਪੈਸੇ ਮੰਗਦਾ ਤਾਂ ਤੁਸੀਂ ਮੈਨੂੰ ਪ੍ਰੂਫ, ਸਬੂਤ ਦਿਓ ਮੈਨੂੰ, ਉਸ ਤੋਂ ਬਾਅਦ ਫਿਰ ਮੈਂ ਐਕਸ਼ਨ ਕਰਾਂਗੀ। ਕੀ ਗੱਲ ਬੀਬਾ ਜੀ, ਜਿਹੜੀ ਤੁਸੀਂ ਐਂਟੀ ਕਰਪਸ਼ਨ ਐਕਸ਼ਨ ਲਾਈਨ ਦਾ ਨੰਬਰ ਦਿੱਤਾ ਸੀ, ਉਹ ਫਿਰ ਹੁਣ ਬੰਦ ਹੋ ਗਿਆ? ਉਹਨੂੰ ਫੁੱਸ ਮੰਨੀਏ ਨਾ ਉਹਨੂੰ ਫੁੱਸ ਪੜਾਕਾ ਹੀ ਮੰਨੀਏ, ਜਾਂ ਫਿਰ ਉਹ ਸਿਰਫ ਇੱਕ ਇਸ਼ਤਿਹਾਰਾਂ ਤੇ ਲਾਉਣ ਦੇ ਲਈ ਸੀ? ਫਿਰ ਇੱਕ ਗੱਲ ਹੋਰ ਆ, ਬੀਬਾ ਜੀ ਇਹ ਵੀ ਮੰਨਦੇ ਨੇ, ਕਹਿੰਦੇ ਨੇ ਕਿ ਉਹ ਬਿਆਨ ਜੇਕਰ ਤੁਸੀਂ ਧਿਆਨ ਦੇ ਨਾਲ ਸੁਣੋਗੇ ਨਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਕੋਈ ਮੇਰੇ ਨਾਲ ਦਾ ਭਾਵ ਜੇਕਰ ਕੋਈ ਮੇਰਾ ਕਰੀਬੀ, ਮਤਲਬ ਉਹਨਾਂ ਕੋਲੇ ਸ਼ਾਇਦ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਉਹਨਾਂ ਦਾ ਕਰੀਬੀ ਕੋਈ ਪੈਸੇ ਲੈ ਰਿਹਾ, ਇਹ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਹੈਗੀ ਹੈ, ਕਿਉਂਕਿ ਜੇਕਰ ਜਿਹੜੇ ਬੋਲ ਆਉਂਦੇ ਨੇ, ਜਿਹੜੇ ਹਾਲਾਂਕਿ ਜ਼ੁਬਾਨ ਜਦੋਂ ਉਹਨਾਂ ਦੀ ਫਿਸਲੀ ਸੀ, ਉਹ ਭ੍ਰਿਸ਼ਟ ਅਫਸਰ ਕਹਿਣਾ ਚਾਹੁੰਦੇ ਸੀ, ਉਸੇ ਭ੍ਰਿਸ਼ਟ ਲੀਡਰ ਵੀ ਕਿਹਾ ਗਿਆ ਸੀ, ਜ਼ੁਬਾਨ ਫਿਸਲੀ ਸੀ। ਪਰ ਕਹਿੰਦੇ ਜਦੋਂ ਉਹਨਾਂ ਨੇ ਕਿਹਾ ਕਿ ਮੇਰੇ ਕਰੀਬੀ ਜੇਕਰ ਕੋਈ ਤੁਹਾਡੇ ਤੋਂ ਪੈਸਾ ਮੰਗਦਾ, ਤੁਹਾਡੇ ਕਰੀਬੀ ਕੌਣ ਨੇ, ਉਹ ਅਫਸਰ ਕੌਣ ਨੇ, ਉਹ ਤਹਿਸੀਲਦਾਰ ਕੌਣ ਨੇ, ਤੁਸੀਂ ਸਿੱਧੇ ਤੇ ਸਪਸ਼ਟ ਰੂਪ ਦੇ ਵਿੱਚ ਇਹਨਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖੋ। ਤੁਸੀਂ ਤਾਂ ਕਹਿੰਦੇ ਰਹੇ ਹੋ ਕਿ ਸਰਕਾਰ ਲੋਕਾਂ ਦੀ ਆ, ਤੇ ਜੇ ਫਿਰ ਸਰਕਾਰ ਲੋਕਾਂ ਦੀ ਆ ਤਾਂ ਇਹਨਾਂ ਲੋਕਾਂ ਦੀ ਜਿਹੜੇ ਅਫਸਰ ਤੇ ਜਿਹੜੇ ਤਹਿਸੀਲਦਾਰ ਲੁੱਟ ਕਰ ਰਹੇ ਆ, ਤਾਂ ਫਿਰ ਤੁਸੀਂ ਲੁਕੋ ਕਿਉਂ ਰਹੇ ਹੋ? ਤੁਸੀਂ ਇਹਨਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖੋ ਨਾ, ਤੇ ਫਿਰ ਦੇਖੋ ਫਿਰ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਫਿਰ ਵੱਡੀ ਗੱਲ। ਕਿਉਂਕਿ ਭਗਵੰਤ ਸਿੰਘ ਮਾਨ ਭ੍ਰਿਸ਼ਟਾਚਾਰ ਮੁਕਤ ਸਰਕਾਰ ਕਹਿੰਦੇ ਰਹੇ ਆ, ਹੁਣ ਤਾਂ ਕਹਿੰਦੇ ਨੇ, ਹੁਣ ਵੀ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਆ, ਭ੍ਰਿਸ਼ਟਾਚਾਰ ਮੁਕਤ ਸਾਡੀ ਸਰਕਾਰ ਆ, ਤਾਂ ਫਿਰ ਕੀ ਤੁਸੀਂ ਇਹ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਲਿਆਂਦੀ ਕਿ ਭਾਈ ਮੇਰੇ ਇਲਾਕੇ ਦੇ ਵਿੱਚ ਤਹਿਸੀਲ ਦੇ ਵਿੱਚ ਆਹ ਪੈਸੇ ਲਏ ਜਾ ਰਹੇ ਨੇ, ਜਾਂ ਫਿਰ ਈਓ ਦੇ ਵੱਲੋਂ ਜਾਂ ਕਿਸੇ ਵੀ ਅਫਸਰਾਂ ਦੇ ਵੱਲੋਂ ਇਹ ਪੈਸੇ ਲਏ ਜਾ ਰਹੇ ਨੇ, ਕੀ ਧਿਆਨ ਦੇ ਵਿੱਚ ਲਿਆਂਦੀ? ਜੇਕਰ ਧਿਆਨ ਦੇ ਵਿੱਚ ਹਾਲੇ ਤੱਕ ਨਹੀਂ ਲਿਆਂਦੀ ਤਾਂ ਫਿਰ ਕਿਉਂ ਨਹੀਂ ਲਿਆਂਦੀ? ਤੇ ਜੇਕਰ ਤੁਸੀਂ ਧਿਆਨ ਦੇ ਵਿੱਚ ਲਿਆ ਚੁੱਕੇ ਹੋ ਤਾਂ ਭਗਵੰਤ ਸਿੰਘ ਮਾਨ ਜਾਂ ਉੱਚ ਅਧਿਕਾਰੀਆਂ ਦੇ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਤੱਕ ਫਿਰ ਐਕਸ਼ਨ ਕਿਉਂ ਨਹੀਂ ਲਿਆ ਗਿਆ? ਫਿਰ ਇੱਥੇ ਕੀ ਮੰਨੀਏ? ਇੱਕ ਤੁਹਾਨੂੰ ਹੋਰ ਦੱਸ ਦੇਵਾਂ, ਜਿਹੜੀ ਖਰੜ ਦੇ ਇਲਾਕੇ ਦੀ ਜਿਵੇਂ ਤਹਿਸੀਲ ਦੀ ਆਪਾਂ ਗੱਲ ਕਰੀਏ ਨਾ, ਜੇ ਪੰਜਾਬ ਭਰ ਦੇ ਵਿੱਚੋਂ ਸੁਰਿੰਦਰ ਮੰਨੀਏ ਤਾਂ ਸਭ ਤੋਂ ਵੱਧ ਅਮੀਰ ਤਹਿਸੀਲ ਮੰਨਿਆ ਜਾਂਦਾ ਹੈ, ਕਿਉਂਕਿ ਖਰੜ ਮੋਹਾਲੀ ਦਾ ਏਰੀਆ ਲੱਗਦਾ ਹੈ, ਚੰਡੀਗੜ੍ਹ ਮੋਹਾਲੀ ਖਰੜ ਮੋਹਾਲੀ ਦਾ ਏਰੀਆ ਲੱਗਦਾ, ਤਾਂ ਉੱਥੇ ਮਤਲਬ ਮੋਸਟਲੀ ਬਿਲਡਰ ਤੁਸੀਂ ਉਸ ਇਲਾਕੇ ਦੇ ਵਿੱਚ ਦੇਖੋਗੇ, ਮਹਿੰਗੀ ਜਗ੍ਹਾ।
ਮਹਿੰਗੀ ਜਗ੍ਹਾ,
ਤਾਂ ਉਹਨੂੰ ਮਤਲਬ ਉਹੀ ਹੈ ਕਿ ਸਭ ਤੋਂ ਅਮੀਰ ਤਹਿਸੀਲ ਜੇਕਰ ਉਹਨੂੰ ਮੰਨਿਆ ਜਾਂਦਾ, ਤਾਂ ਹੁਣ ਜਿਹੜੇ ਬੀਬਾ ਜੀ ਦੇ ਬੋਲ ਨੇ, ਇੱਥੋਂ ਇੱਕ ਚੀਜ਼ ਤਾਂ ਸਪਸ਼ਟ ਹੁੰਦੀ ਹੈ ਕਿ ਉੱਥੇ ਭ੍ਰਿਸ਼ਟਾਚਾਰੀ ਤਾਂ ਚੱਲ ਰਹੀ ਹੈ, ਅਫਸਰਸ਼ਾਹੀ ਭ੍ਰਿਸ਼ਟਾਚਾਰੀ ਤਾਂ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਕਰ ਰਹੀ ਹੈ। ਪਰ ਇੱਕ ਗੱਲ ਹੋਰ ਆ, ਕੀ ਇਹ ਭ੍ਰਿਸ਼ਟਾਚਾਰੀ ਹੁਣੇ ਸ਼ੁਰੂ ਹੋਈ? ਜੇ ਹੁਣੇ ਸ਼ੁਰੂ ਹੋਈ ਜਾਂ ਪਿਛਲੇ 2.5-3 ਸਾਲਾਂ ਤੋਂ ਐਵੇਂ ਚੱਲ ਰਹੀ ਸੀ? ਤੇ ਜੇਕਰ ਪਿਛਲੇ 2.5-3 ਸਾਲਾਂ ਤੋਂ ਐਵੇਂ ਚੱਲ ਰਹੀ ਸੀ ਤਾਂ ਬੀਬਾ ਅਨਮੋਲ ਗਗਨ ਮਾਨ ਹੋਰੀ ਚੁੱਪ ਕਿਹੜੀ ਗੱਲੋਂ ਸੀ? ਕਿਸੇ ਨੇ ਚੁੱਪ ਕਰਾਇਆ ਹੋਇਆ ਸੀ ਜਾਂ ਆਪ ਮੁਹਾਰੇ ਚੁੱਪ ਕਰਕੇ ਬੈਠੇ ਸੀ ਕਿ ਦੇਖਦੀ ਆ ਭਾਈ ਮੈਂ ਦੇਖਦੀ ਆ? ਬੀਬਾ ਜੀ ਕਹਿੰਦੇ ਨੇ ਮੈਂ ਅਫਸਰਾਂ ਨੂੰ ਫੋਨ ਤਾਂ ਕੀਤਾ, ਮੈਂ ਉਹਨੂੰ ਕਿਹਾ ਕਿ ਸਭ ਤੋਂ ਭ੍ਰਿਸ਼ਟ ਅਫਸਰਾਂ ਦਾ ਅਵਾਰਡ ਜਿਹੜਾ ਹੈਗਾ ਉਹ ਇਹ ਨਾ ਹੋਵੇ ਕਿ ਕਿਤੇ ਉਹ ਅਵਾਰਡ ਤੁਹਾਨੂੰ ਮਿਲ ਜੇ। ਤੁਸੀਂ ਭ੍ਰਿਸ਼ਟ ਅਫਸਰਾਂ ਦੀ ਗੱਲ ਤਾਂ ਕਰਤੀ ਕਿ ਭ੍ਰਿਸ਼ਟ ਅਫਸਰਾਂ ਦਾ ਅਵਾਰਡ ਮੈਂ ਵਾਰ-ਵਾਰ ਕਹਿ ਰਿਹਾ, ਫਿਰ ਉਹ ਭ੍ਰਿਸ਼ਟ ਅਫਸਰ ਕਿਹੜੇ ਨੇ? ਤੁਸੀਂ ਸਰਕਾਰ ਦੇ ਧਿਆਨ ਦੇ ਵਿੱਚ ਤਾਂ ਲਿਆਓ ਨਾ, ਤੁਸੀਂ ਲੋਕਾਂ ਦੇ ਧਿਆਨ ਦੇ ਵਿੱਚ ਤਾਂ ਲਿਆਓ ਨਾ, ਕਿਉਂਕਿ ਹੁਣ ਇਹ ਤੁਹਾਡੇ ਇੰਨੇ ਕਹਿਣ ਦੇ ਨਾਲ ਤਾਂ ਉੱਥੇ ਭ੍ਰਿਸ਼ਟਾਚਾਰੀ ਬੰਦ ਵੀ ਨਹੀਂ ਹੋਈ ਹੋਣੀ। ਉਹ ਕੀ ਪਤਾ ਹੁਣ ਵੀ ਕਿੰਨੇ ਕਿੰਨੇ ਲੋਕਾਂ ਨੂੰ ਠੱਗਦੇ ਹੋਣਗੇ, ਕਿੰਨੇ ਕਿੰਨੇ ਲੋਕਾਂ ਤੋਂ ਪੈਸੇ ਵਸੂਲਦੇ ਹੋਣਗੇ। ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮੇਰੇ ਨਾਮ ਦੇ ਉੱਪਰ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਆ ਉਹ ਉੱਥੇ ਚੱਲ ਰਹੀ ਆ, ਤਾਂ ਕੀ ਪਤਾ ਕਿੰਨੇ ਲੋਕਾਂ ਨੂੰ ਠੱਗਦੇ ਹੋਣਗੇ। ਤਾਂ ਗੱਲ ਆ ਕਿ ਭ੍ਰਿਸ਼ਟਾਚਾਰ ਦੀ ਸਿਰਫ ਗੱਲ ਕਰਨੀ, ਭ੍ਰਿਸ਼ਟਾਚਾਰ ਮੁਕਤੀ ਦੀ ਸਿਰਫ ਗੱਲ ਕਰਨੀ, ਇਹਦੇ ਨਾਲ ਭ੍ਰਿਸ਼ਟਾਚਾਰ ਮੁਕਤ ਜਿਹੜਾ ਹੈਗਾ ਉਹ ਨਹੀਂ ਹੋਣ ਵਾਲਾ। ਫਿਰ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ ਕਿ ਹੁਣ ਪੰਜਾਬ ਦੇ ਵਿੱਚ ਤੁਸੀਂ ਸੱਤਾ ਦੇ ਵਿੱਚੋਂ, ਪੰਜਾਬ 'ਚ ਕੀ ਚੰਗਾ ਹੁੰਦਾ ਉਹ ਵੀ ਜ਼ਿੰਮੇਵਾਰੀ ਤੁਹਾਡੀ ਆ ਜਿਹੜੀ ਤੁਸੀਂ ਲੈ ਵੀ ਰਹੇ ਹੋ, ਪੰਜਾਬ 'ਚ ਕੀ ਮਾੜਾ ਹੁੰਦਾ ਉਹ ਵੀ ਜ਼ਿੰਮੇਵਾਰੀ ਤੁਹਾਡੀ ਆ। ਤਾਂ ਫਿਰ ਇਹ ਦੱਸੋ ਕਿ ਪੰਜਾਬ ਦੀ ਸੱਤਾ ਦੇ ਵਿੱਚ ਤੁਸੀਂ ਹੋਵੋ, ਵਿਧਾਇਕ ਹੋਵੋ, ਮੰਤਰੀ ਹੋਵੋ, ਅਫਸਰ ਤੁਹਾਡੀ ਮੰਨ ਨਾ ਰਹੇ ਹੋਣ, ਕੀ ਗੱਲ, ਹਰ ਹਲਕੇ ਦੇ ਵਿੱਚ, ਹਰ ਏਰੀਆ ਦੇ ਵਿੱਚ ਇਹੀ ਹਾਲ ਆ? ਹੁਣ ਆਫੀਸਰ ਜਿਹੜੇ ਨੇ ਉਹ ਵਿਧਾਇਕਾਂ ਦੀ ਜਾਂ ਮੰਤਰੀਆਂ ਦੀ ਮੰਨਦੇ ਨਹੀਂ, ਤਾਂ ਫਿਰ ਵਿੱਚ ਕੜੀ ਕਿਹੜੀ ਆ?
ਹੂੰ ਹੂੰ
ਵਿੱਚ ਐਸੀ ਕਿਹੜੀ ਦੀਵਾਰ ਆ ਜਿਹੜੀ ਮੰਨਣ ਨਹੀਂ ਦੇ ਰਹੀ ਜਾਂ ਜਿਹੜੀ ਮਨਵਾ ਨਹੀਂ ਦੇ ਰਹੀ?
ਹੂੰ
ਜਾਂ ਕੀ ਲੱਗਦਾ ਕਿ ਜਿਹੜੀਆਂ ਉਹ ਗੱਲਾਂ ਹੁੰਦੀਆਂ ਨੇ, ਜਿਹੜੇ ਉਹ ਸਵਾਲ ਉੱਠਦੇ ਨੇ ਕਿ ਡੋਰਾਂ ਕਿਸੇ ਹੋਰ ਦੇ ਹੱਥ ਨੇ, ਪੰਜਾਬ ਦੇ ਵਿੱਚ ਤਾਂ ਸਿਰਫ ਦਿਖਾਵੇ ਦੇ ਲਈ ਇਹ ਸਭ ਕੁਛ ਆ, ਜਾਂ ਫਿਰ ਐਸਾ ਕੁਛ ਆ?
ਹੂੰ
ਕੀ ਗੱਲ ਕਿ ਵਿਚਾਲੇ ਕੋਈ ਐਸੀ ਟੀਮ ਬੈਠੀ ਆ ਕਿ ਜਿਹੜੀ ਮੰਨਣ ਨਹੀਂ ਦੇ ਰਹੀ, ਜਾਂ ਜਿਹਦੇ ਕਹੇ ਦੇ ਉੱਪਰ ਜਾਂ ਜਿਨ੍ਹਾਂ ਦੇ ਜੇ ਇਸ਼ਾਰੇ ਦੇ ਉੱਪਰ ਸਭ ਕੁਝ ਹੋ ਰਿਹਾ?
ਹੂੰ ਹੂੰ
ਹੱਲ ਕੁਛ ਤਾਂ ਐਸਾ ਹੈਗਾ ਨਾ ਕਿ ਜੇਕਰ ਮੰਤਰੀ ਨੂੰ ਬੇਬਸ ਹੋ ਕੇ ਕੈਮਰੇ ਅੱਗੇ ਇਹ ਕਹਿਣਾ ਪਏਗਾ ਕਿ ਅਫਸਰ ਮੇਰੇ ਕਰੀਬੀ ਮੇਰੇ ਨਾਮ ਤੇ ਪੈਸੇ ਲੈਣ, ਤਾਂ ਫਿਰ ਇਹ ਤਾਂ ਮੰਨੀਏ ਕਿ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਤਾਂ ਹੈਗਾ ਨਾ।
ਹੂੰ ਮਤਲਬ ਜੈਸੇ ਇਹ ਨਾ ਸਿਰਫ ਜੁਮਲੇਬਾਜ਼ੀ ਵੱਧ ਹੈਗੀ ਆ ਮੰਤਰੀ ਬੀਬੀ ਦਾ ਜਦੋਂ ਬਿਆਨ ਆਉਂਦਾ ਵੀ ਭ੍ਰਿਸ਼ਟ ਅਫਸਰ ਹੈ, ਕਿਉਂਕਿ ਜੇ ਆਪਾਂ ਪਿੱਛੇ ਰਿਕਾਰਡ ਦੇਖੀਏ ਸਰਕਾਰ ਦਾ, ਆਈਏਐਸ ਅਫਸਰਾਂ ਦੀਆਂ ਪਤਨੀਆਂ ਅਮਰੂਦ ਘੁਟਾਲੇ 'ਚ ਆ ਜਾਂਦੀਆਂ, ਉਹਦਾ ਕੁਝ ਨਹੀਂ ਬਣਦਾ, ਆਈਏਐਸ ਲੌਬੀ ਉਹਨਾਂ ਦੇ ਪ੍ਰਭਾਵ ਪਾ ਦਿੰਦੀ ਹੈ, ਪੀਸੀਐਸ ਆਰਟੀ ਫੜਿਆ ਜਾਂਦਾ, ਪੀਸੀਐਸ ਐਸੋਸੀਏਸ਼ਨ ਚਲੀ ਜਾਂਦੀ ਹੈ।
ਹੂੰ ਹੂੰ ਹੂੰ
ਤਹਿਸੀਲਦਾਰ ਕਹਿੰਦੇ ਵੀ ਇਹ ਜਾਲੀ ਲਿਸਟਾਂ ਜਾਰੀ ਹੋ ਗਈਆਂ, ਵੀ ਜਾਲੀ ਭਰਤੀ ਹੋਇਆ ਕਾਂਗਰਸ ਸਰਕਾਰ ਵੇਲੇ, ਅਕਾਲੀ ਸਰਕਾਰ ਵੇਲੇ, ਉਹਨਾਂ ਕੁਝ ਨਹੀਂ ਕਰ ਸਕੇ ਉਹਨਾਂ ਦਾ।
ਹੂੰ
ਮੈਨੂੰ ਲੱਗਦਾ ਇਹ ਕੁਝ ਕਰ ਨਹੀਂ ਪਾਉਣਗੇ, ਸਿਰਫ ਇਹ ਹੈ ਵੀ ਬਿਆਨ ਆ ਗਿਆ, ਲੋਕ ਖੁਸ਼ ਹੋ ਜਾਣਗੇ ਵੀ ਬੀਬੀ ਨੂੰ ਵਾਹਵਾ ਫਿਕਰ ਆ ਲੋਕਾਂ ਦਾ, ਪਰ ਹੋਣਾ ਕੁਝ ਨਹੀਂ ਇਹਨਾਂ ਦਾ ਅਫਸਰਾਂ ਦਾ, ਮੈਨੂੰ ਨਹੀਂ ਲੱਗਦਾ।
ਇਹ ਤਾਂ ਪਿਛਲੇ ਆਪਾਂ ਰਿਕਾਰਡ ਕੱਢ ਲਈਏ ਨਾ ਜੀ 2.5 ਸਾਲ ਤੋਂ, ਜਿਵੇਂ ਤੁਸੀਂ ਗੱਲ ਕਰੀਏ ਕਿ ਪਿਛਲੇ ਜੇਕਰ 2.5 ਸਾਲਾਂ ਦਾ ਜਾਂ ਇਹਨਾਂ ਦਾ 2.75 ਸਾਲਾਂ ਦਾ ਰਿਕਾਰਡ ਕੱਢ ਲਈਏ, ਤਾਂ ਉਹ ਰਿਕਾਰਡ ਸਾਫ਼ ਤੇ ਸਪਸ਼ਟ ਉੱਚੀ ਉੱਚੀ ਬੋਲ ਕੇ ਕਹਿ ਰਿਹਾ ਕਿ ਇਸ਼ਤਿਹਾਰਾਂ ਤੇ, ਸਟੇਜਾਂ ਤੇ, ਮੀਡੀਆ ਅੱਗੇ ਗੱਲਾਂ ਕੁਝ ਹੋਰ ਨੇ, ਬਿਆਨ ਕੁਝ ਹੋਰ ਨੇ, ਪਰ ਜੇ ਅੰਦਰੋਂ ਖੰਗਾਲੋਗੇ, ਅੰਦਰਲੀ ਗੱਲਬਾਤ ਤੁਸੀਂ ਫਰੋਲੋਗੇ, ਤਾਂ ਅੰਦਰਲੀਆਂ ਗੱਲਾਂ, ਅੰਦਰਲੇ ਬਿਆਨ ਉਹ ਕੁਝ ਹੋਰ ਨੇ, ਉਹ ਵੱਖਰੇ ਨੇ, ਉਹ ਵੱਖ ਨੇ।
ਹੂੰ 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 ਹੂੰ
ਹੁਣ ਤੁਸੀਂ ਕਿਹਾ ਕਿ ਬੀਬੀ ਨੇ ਬਿਆਨ ਸ਼ਾਇਦ ਜਿਹੜਾ ਬਿਆਨ ਆ ਕੇ ਲੋਕਾਂ 'ਚ ਵਾਹ ਵਾਹੀ ਕਰਨ ਦਿੱਤਾ, ਪਰ ਅਸਲ ਦੇ ਵਿੱਚ ਇੱਕ ਹੈ ਨਾ, ਹੋ ਸਕਦਾ ਬੀਬੀ ਨੇ ਬਿਆਨ ਬਿਨ ਸੋਚੇ ਜਾਂ ਵਾਹ ਵਾਹੀ ਕਰਨ ਦੇ ਲਈ ਦਿੱਤਾ ਹੋਵੇ, ਪਰ ਇਹ ਬਿਆਨ ਅੰਦਰ ਖਾਤੇ ਸਰਕਾਰ ਨੂੰ ਕਿੱਡੀ ਵੱਡੀ ਸੱਟ ਮਾਰ ਗਿਆ, ਪਰ ਇਹ ਬਿਆਨ ਆਮ ਆਦਮੀ ਪਾਰਟੀ ਨੂੰ ਅੰਦਰ ਖਾਤੇ ਕਿੱਡੀ ਵੱਡੀ ਸੱਟ ਮਾਰ ਗਿਆ, ਕਿੱਡੇ ਵੱਡੇ ਪੋਲ ਖੋਲ ਗਿਆ।
ਹੂੰ ਪੋਲ ਖੋਲ ਰਿਹਾ। ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਭ੍ਰਿਸ਼ਟਾਚਾਰੀ ਮੁਕਤ ਦਾ ਪ੍ਰਚਾਰ ਕਰਦੇ ਫਿਰਦੇ ਸੀ, ਉਹ ਮੁਖੌਟਾ ਆਪਦੇ ਆਪ ਹੀ ਚੱਕਿਆ ਗਿਆ?
ਹੂੰ ਹੂੰ
ਵਿਰੋਧੀਆਂ ਨੇ ਤਾਂ ਚੱਕਣਾ ਹੀ ਚੱਕਣਾ, ਚਲੋ ਵਿਰੋਧੀ ਧਿਰ ਆ, ਉਹਦਾ ਤਾਂ ਕੰਮ ਵੀ ਉਹ ਹੱਕ ਵੀ ਬਣਦਾ ਚੱਕਣ ਦਾ, ਵਿਰੋਧੀਆਂ ਨੇ ਤਾਂ ਚੱਕਣਾ ਹੀ ਚੱਕਣਾ।
ਹੂੰ
ਨਾਲ ਹੀ ਨਾਲ ਹੁਣ ਤਾਂ ਭਾਈ ਇਹਨਾਂ ਦੇ ਆਪਦੇ ਮੰਤਰੀ ਕਹਿਣ ਲੱਗ ਗਏ ਕਿ ਸਾਡੇ ਮੇਰੇ ਹਲਕੇ ਦੇ ਵਿੱਚ ਭਾਈ ਭ੍ਰਿਸ਼ਟਾਚਾਰ ਜਿਹੜਾ ਹੈਗਾ ਚੱਲ ਰਿਹਾ।
ਹੂੰ ਹੂੰ
ਮੰਨਦੇ ਆ ਕਿ ਬੀਬੀ ਦੀ ਨੀਅਤ ਜਿਹੜੀ ਹੈ ਸਹੀ ਹੋਵੇ, ਅਸੀਂ ਇੱਕ ਵਾਰੀ ਇਹ ਮੰਨ ਕੇ ਚੱਲਦੇ ਆ ਕਿ ਬੀਬੀ ਦੀ ਨੀਅਤ 100% ਸਹੀ ਆ ਤੇ ਬੀਬੀ ਜੀ ਨੇ ਭ੍ਰਿਸ਼ਟਾਚਾਰ ਅਫਸਰਾਂ ਨੂੰ ਫੋਨ ਵੀ ਕੀਤਾ ਹੋਣਾ, ਇਹ ਵੀ ਕਿਹਾ ਹੋਣਾ, ਉਹਨਾਂ ਦੇ ਖਿਲਾਫ ਨੇ, ਤਾਂ ਮੈਂ ਤਾਂ ਇਹੀ ਕਹਿਣਾ ਕਿ ਫਿਰ ਬੀਬੀ ਜੀ ਤੁਸੀਂ ਦੇਰੀ ਕਿਹੜੀ ਗੱਲ ਦੀ ਲਾ ਰਹੇ ਹੋ?
ਹੂੰ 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 ਹੂੰ
ਫਿਰ ਜਿਹੜੇ ਉਹ ਆਫੀਸਰ ਨੇ, ਜਦੋਂ ਤੁਹਾਡੇ ਕੋਲ ਤੁਹਾਨੂੰ ਇਹ ਪਤਾ ਲੱਗ ਕਿ ਮੇਰੇ ਨਾਂ ਤੇ ਮੇਰੇ ਕਰੀਬੀ, ਮੇਰੇ ਨਾਂ ਤੇ ਆਫੀਸਰ ਜਾਂ ਤਹਿਸੀਲਦਾਰ ਜਿਹੜੇ ਨੇ ਉਹ ਪੈਸੇ ਲੈਂਦੇ ਨੇ, ਤਾਂ ਫਿਰ ਸੁਭਾਵਿਕ ਤੌਰ ਤੇ ਤੁਸੀਂ ਮੰਤਰੀ ਹੋ, ਤੁਹਾਡੇ ਕੋਲੇ ਨਾਮ ਵੀ ਆ ਗਏ ਹੋਣਗੇ ਕਿ ਤੁਹਾਡੇ ਨਾਂ ਤੇ ਪੈਸੇ ਕੌਣ ਖਾ ਰਿਹਾ, ਤਾਂ ਫਿਰ ਉਹ ਨਾਮ ਜਨਤਕ ਕਿਉਂ ਨਹੀਂ ਕਰਦੇ, ਲੋਕਾਂ ਦੇ ਵਿੱਚ ਕਿਉਂ ਨਹੀਂ ਰੱਖਦੇ?
ਹੂੰ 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 ਬਿਲਕੁਲ। ਹੂੰ
ਉਹ ਨਾਮ ਤੁਸੀਂ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਦਿੰਦੇ ਕਿ ਭਾਈ ਆਹ ਨੇ, ਇਹਨਾਂ ਤੇ ਕਾਰਵਾਈ ਕਰੋ? ਫਿਰ ਕਾਰਵਾਈ ਤੁਸੀਂ ਜਿਹੜੀ ਆ ਕਿਉਂ ਨਹੀਂ ਕਰਦੇ? ਜੇ ਇਦਾਂ ਦੀਆਂ ਕਾਰਵਾਈਆਂ ਨਹੀਂ ਕਰੋਗੇ, ਤੁਹਾਨੂੰ ਲੱਗਦਾ ਭ੍ਰਿਸ਼ਟਾਚਾਰ ਮੁਕਤ ਬਣ ਜਾਊਗਾ?
ਹੂੰ
ਕੀ ਇਕੱਲੇ ਬਿਆਨਾਂ ਦੇ ਨਾਲ ਹੀ ਭ੍ਰਿਸ਼ਟਾਚਾਰ ਮੁਕਤ ਬਣ ਜੂ?
ਹੂੰ ਹੂੰ
ਤਾਂ ਸਵਾਲ ਤਾਂ ਹੁਣ ਇਹ ਹੈ ਨਾ ਕਿ ਤੁਸੀਂ ਆਖ ਦਿੱਤਾ, ਹੁਣ ਤਾਂ ਲੋਕਾਂ ਦੇ ਵੀ ਧਿਆਨ, ਕਿਉਂ ਲੋਕਾਂ ਦੇ ਧਿਆਨ ਦੇ ਵਿੱਚ ਪਹਿਲੀ ਹੋਣਾ, ਉਹ ਕਹਿੰਦੇ ਹੁੰਦੇ ਨਾ ਕਿ ਧੂੰਆਂ ਉੱਥੋਂ ਹੀ ਉੱਡਦਾ ਹੁੰਦਾ ਜਿੱਥੇ ਅੱਗ ਲੱਗੀ ਹੋਵੇ।
ਹੂੰ ਹੂੰ
ਇਹ ਤਾਂ ਸਾਫ਼ ਤੇ ਸਪਸ਼ਟ ਹੋ ਗਿਆ ਕਿ ਇੱਥੇ ਕੁਛ ਨਾ ਕੁਛ ਘਾਲਾ ਮਾਲਾ ਚੱਲ ਰਿਹਾ। ਤਾਂ ਮੈਂ ਉਹੀ ਸਵਾਲ ਫਿਰ ਤੋਂ ਉਠਾਉਣਾ ਕਿ ਜੇਕਰ ਭਾਈ ਅਫਸਰ ਐਮਐਲਏ ਦੇ ਨਹੀਂ ਮੰਨਦੇ, ਜੇਕਰ ਅਫਸਰ ਐਮਪੀ ਜਿਹੜੇ ਹੈਗੇ ਆ ਤੁਹਾਡੇ ਮੰਤਰੀਆਂ ਦੇ ਨਹੀਂ ਮੰਨਦੇ, ਤਾਂ ਫਿਰ ਇਹ ਤਾਂ ਦੱਸ ਦਿਓ ਨਾ ਕਿ ਅਫਸਰ ਮੰਨਦੇ ਕਿਹਦੀ ਆ?
ਹੂੰ ਹੂੰ ਬਿਲਕੁਲ।
ਵਿੱਚ ਕੜੀ ਐਸੀ ਕਿਹੜੀ ਜੋੜੀ ਆ ਜਿਹੜੀ ਕੜੀ ਨਾ ਤਾਂ ਮੰਤਰੀਆਂ ਦੀ ਮੰਨਣ ਦਿੰਦੀ ਆ ਤੇ ਨਾ ਐਮਐਲਏ ਦੀ ਮੰਨਣ ਦਿੰਦੀ ਆ?
ਹੂੰ
ਤੇ ਜਾਂ ਫਿਰ ਉਹ ਤੁਣਕੇ ਵਾਲੀ ਗੱਲ ਆ ਕਿ ਡੋਰਾਂ ਅਸਲ ਦੇ ਵਿੱਚ ਕਿਸੇ ਹੋਰ ਦੇ ਹੱਥ ਨੇ, ਤੁਣਕਾ ਕੋਈ ਹੋਰ ਮਾਰਦਾ, ਤੁਣਕਾ ਜਿਵੇਂ ਉੱਥੋਂ ਵੱਜਦਾ ਤੇ ਹੇਠਲੀ ਗੁੱਡੀ ਜਿਹੜੀ ਆ ਉਹ ਉਵੇਂ ਹੀ ਹਿਲਦੀ ਆ।
ਹੂੰ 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 ਹੂੰ
ਤਾਂ ਇਹ ਸੋਚਣ ਦੀ ਜ਼ਰੂਰਤ ਆ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜੀ ਹੈਗੀ ਆ ਉਹ ਇਹੋ ਬੇਨਤੀ ਕਰਦੇ ਆ ਕਿ ਤੁਸੀਂ ਐਂਟੀ ਕਰਪਸ਼ਨ ਐਕਸ਼ਨ ਲਾਈਨ ਦਾ ਐਲਾਨ ਕੀਤਾ ਸੀ, ਉੱਥੇ ਇੱਕ ਨੰਬਰ ਵੀ ਦਿੱਤਾ ਸੀ, ਪਰ ਉਹ ਨੰਬਰ ਤੇ ਮੈਨੂੰ ਲੱਗਦਾ ਉਸ ਹੱਦ ਤੱਕ ਕਾਰਵਾਈ ਨਹੀਂ ਹੋ ਰਹੀ।
ਹੂੰ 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 ਬੀਬੀ ਕਹਿੰਦੇ ਨੰਬਰ ਮੈਂ ਆਪਦਾ ਵੀ ਜਾਰੀ ਕਰੂੰ, ਇਹ ਵੀ ਸੁਣਿਆ ਹੋਇਆ ਵੀ ਇੱਕ ਚਲੋ ਨੰਬਰ ਚੱਲ ਤਾਂ ਰਿਹਾ।
ਬੀਬੀ ਨੇ ਇਹ ਵੀ ਕਹਿਤਾ ਵੀ ਮੈਂ ਉਹੀ ਗੱਲ ਕਰਦਾ ਨਾ, ਜਿਵੇਂ ਪਹਿਲਾਂ ਵੀ ਇੱਕ ਫਿਰ ਭਾਈ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਵੱਡੇ ਤਾਂ ਹੈ ਨਹੀਂ ਨਾ।
ਹਾਂ ਹੂੰ ਹੂੰ
ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਦੇ ਵਿੱਚ ਇੱਕ ਨੰਬਰ ਜਿਹੜਾ ਜੱਗ ਜ਼ਾਹਰ ਕੀਤਾ ਸੀ, ਇੱਕ ਨੰਬਰ ਕਿ ਭਾਈ ਇਸ ਨੰਬਰ ਦੇ ਉੱਪਰ ਤੁਸੀਂ ਵੀਡੀਓ ਜਾਂ ਆਡੀਓ ਪਾ ਸਕਦੇ ਹੋ ਜੇਕਰ ਕਿਸੇ ਤਰ੍ਹਾਂ ਦੀ ਰਿਸ਼ਵਤਖੋਰੀ ਚੱਲਦੀ ਆ।
ਹੂੰ ਪਾ ਦੇ। ਹੂੰ
ਹੁਣ ਬੀਬੀ ਜੀ ਕਹਿੰਦੇ ਤੁਸੀਂ ਮੈਨੂੰ ਸਬੂਤ ਦਿਓ, ਜੇ ਮੈਂ ਇੱਕ ਹੋਰ ਦੇਖੋ ਇਹ ਬਿਆਨ ਹੁਣ ਕਿੱਧਰ ਨੂੰ ਜਾਂਦਾ। ਬੀਬੀ ਜੀ ਕਹਿੰਦੇ ਤੁਸੀਂ ਮੈਨੂੰ ਸਬੂਤ ਦਿਓ ਜੇ ਕੋਈ ਮੇਰੇ ਨਾਂ ਤੇ ਰਿਸ਼ਵਤ ਲੈਂਦਾ, ਜੇ ਮੈਂ ਕਾਰਵਾਈ ਨਾ ਕਰਾਂ, ਜੇਕਰ ਮੈਂ ਕਾਰਵਾਈ ਨਾ ਕਰਾਂ ਫਿਰ ਮੈਂ ਦੋਸ਼ੀ ਹਾਂ।
ਹੂੰ ਹੂੰ ਹੂੰ
ਬੀਬੀ ਜੀ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਤੁਹਾਡੇ ਨਾਮ ਤੇ ਪੈਸਾ ਚੱਲ ਰਿਹਾ, ਤਾਂ ਫਿਰ ਲੈ ਕੌਣ ਰਹੇ ਉਹ ਵੀ ਤਾਂ ਤੁਹਾਨੂੰ ਪਤਾ ਹੀ ਹੋਣਾ, ਫਿਰ ਕਾਰਵਾਈ ਕਰ ਦਿਓ।
ਹੂੰ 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 ਹੂੰ
ਉਡੀਕੀ ਕਿਹਨੂੰ ਜਾਂਦੇ ਹੋ? ਤੁਹਾਡੇ ਤੱਕ ਇੰਨੀ ਗੱਲ ਪਹੁੰਚ ਗਈ ਕਿ ਕਿਹੜਾ ਪੈਸੇ ਲੈਂਦਾ, ਕਿਹੜਾ ਅਫਸਰ ਆ, ਫਿਰ ਹਾਲੇ ਵੀ ਤੁਸੀਂ ਸਬੂਤ ਮੰਗ ਰਹੇ ਹੋ।
ਹੂੰ
ਭਾਈ ਹੋਰ ਐਦੂੰ ਵੱਡੇ ਸਬੂਤ ਕਿਹੜੇ ਹੁੰਦੇ ਆ?
ਹੂੰ
ਐਦੂੰ ਵੱਡੇ ਸਬੂਤ ਜਿਹੜੇ ਉਹ ਕਿਹੜੇ ਹੁੰਦੇ ਆ, ਉਹੀ ਦੱਸ ਦਿਓ ਨਾ।
ਫਿਰ ਇਹ ਲੋਕਾਂ ਜਿਹੜੇ ਚਰਚਾ ਹੈਗੀ ਹੈ ਜਾਂ ਲੋਕਾਂ ਦੇ ਇਲਜ਼ਾਮ ਹੈ, ਜਿਵੇਂ ਦੂਜੀਆਂ ਸਰਕਾਰਾਂ ਭ੍ਰਿਸ਼ਟ ਅਫਸਰਾਂ ਨੂੰ ਪਾਲਦੀਆਂ ਸੀ, ਫਿਰ ਤੁਸੀਂ ਪਾਲ ਹੀ ਰਹੇ ਹੋ।
ਹੂੰ
ਤੁਸੀਂ ਇੱਕ ਪਾਸੇ ਉਹਨਾਂ ਨੂੰ ਕਹਿ ਰਹੇ ਹੋ ਵੀ ਸਾਨੂੰ ਪਤਾ ਭ੍ਰਿਸ਼ਟ ਅਫਸਰਾਂ ਦਾ, ਇੱਕ ਪਾਸੇ ਤੁਸੀਂ ਕਾਰਵਾਈ ਕੋਈ ਨਹੀਂ ਕਰਦੇ।
ਹੂੰ ਦੇਖੋ ਆਪਾਂ ਹਾਂ ਦੇਖੋ ਇਲਜ਼ਾਮ ਦੂਸਰੀਆਂ ਸਰਕਾਰਾਂ ਤੇ ਇਹ ਲੱਗਦੇ ਸੀ ਕਿ ਯਾਰ ਭ੍ਰਿਸ਼ਟ ਅਫਸਰ ਨੇ, ਭ੍ਰਿਸ਼ਟਾਚਾਰ ਇੱਥੇ ਚੱਲਦੀ ਆ, ਇਹ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਸੀ, ਕਹਿੰਦੇ ਆ ਤੇ ਕਹਿੰਦੇ ਵੀ ਰਹਿਣਗੇ, ਇਹ ਤਾਂ ਕੋਈ ਸ਼ੱਕ ਨਹੀਂ।
ਦੂਜੀਆਂ ਸਰਕਾਰਾਂ ਨੂੰ ਫਰਕ ਕੀ ਰਹਿ ਗਿਆ ਮਤਲਬ? ਹੂੰ ਹੂੰ ਚੱਲਦੀ। ਹੂੰ ਹੂੰ ਹੂੰ
ਹੁਣ ਮੈਂ ਤਾਂ ਉਹੀ ਗੱਲ ਕਰਦਾ ਨਾ ਕਿ ਦੁਚਿੱਤੀ ਦੇ ਵਿੱਚ ਆ, ਲੋਕ ਵੀ ਦੁਚਿੱਤੀ ਦੇ ਵਿੱਚ ਆ ਕਿ ਭਾਈ ਤੁਹਾਡੀ ਸਰਕਾਰ ਦੇ ਵਿੱਚ ਭ੍ਰਿਸ਼ਟ ਅਫਸਰ ਆ, ਤੁਸੀਂ ਉਹਨਾਂ ਖਿਲਾਫ ਬੋਲ ਵੀ ਰਹੇ ਹੋ, ਬੋਲ ਵੀ ਦੱਬੀ ਆਵਾਜ਼ ਦੇ ਵਿੱਚ ਰਹੇ ਹੋ।
ਹੂੰ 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 ਹੂੰ
ਹੁਣ ਰੋਕ ਕੌਣ ਰਿਹਾ?
ਹੂੰ
ਪਹਿਲੀ ਗੱਲ ਤੁਹਾਨੂੰ ਬੋਲਣ ਤੋਂ ਕੌਣ ਰੋਕ ਰਿਹਾ?
ਹੂੰ
ਦੂਜੀ ਗੱਲ ਤੁਹਾਨੂੰ ਭ੍ਰਿਸ਼ਟ ਅਫਸਰਾਂ ਤੇ ਕਾਰਵਾਈ ਕਰਨ ਤੋਂ ਕੌਣ ਰੋਕ ਰਿਹਾ ਆ?
ਹੂੰ
ਠੀਕ ਹੈ। ਤੀਜੀ ਗੱਲ, ਜਿਹੜੇ ਭ੍ਰਿਸ਼ਟ ਅਫਸਰ ਨੇ ਉਹਨਾਂ ਦਾ ਨਾਮ ਨਸ਼ਰ ਕਰਨ ਤੋਂ ਤੁਹਾਨੂੰ ਕੌਣ ਰੋਕ ਰਿਹਾ? ਉਹ ਕੜੀ ਕਿਹੜੀ ਆ ਜਿਹੜੀ ਤੁਹਾਨੂੰ ਰੋਕੀ ਜਾਂਦੀ ਆ?
ਹੂੰ
ਤੇ ਜੇ ਉਹ ਕੜੀ ਜੱਗ ਜ਼ਾਹਰ ਹੋ ਗਈ, ਮੈਨੂੰ ਲੱਗਦਾ ਨਾ ਤਾਂ ਭ੍ਰਿਸ਼ਟ ਅਫਸਰ ਰਹਿਣੇ ਆ, ਨਾ ਫਿਰ ਭ੍ਰਿਸ਼ਟਾਚਾਰ ਰਹਿਣਾ, ਫਿਰ ਤਾਂ ਭ੍ਰਿਸ਼ਟਾਚਾਰ ਮੁਕਤ ਆਪਦੇ ਆਪ ਹੀ ਹੋ ਜਾਣਾ।
ਹੂੰ
ਮਤਲਬ ਸਿਰਫ ਕਹਿਣ ਦੇ ਨਾਲ ਜਾਂ ਸਿਰਫ ਬਿਆਨ ਦੇਣ ਦੇ ਨਾਲ, ਲੋਕਾਂ 'ਚ ਵਾਹ ਵਾਹੀ ਖੱਟਣ ਦੇ ਨਾਲ, ਇਹ ਚੀਜ਼ਾਂ ਦੇ ਨਾਲ ਜਿਹੜਾ ਹੈਗਾ ਭ੍ਰਿਸ਼ਟਾਚਾਰ ਮੁਕਤ ਨਹੀਂ ਹੋਣਾ।
ਹੂੰ
ਅਸਲ ਦੇ ਵਿੱਚ ਉਹਨਾਂ ਦੇ ਨਾਮ ਨਸ਼ਰ ਕਰਨੇ ਪੈਣਗੇ, ਲੋਕਾਂ ਦੇ ਵਿੱਚ ਨਸ਼ਰ ਕਰਨੇ ਪੈਣਗੇ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣੇ ਪੈਣਗੇ।
ਹੂੰ
ਦੇਖੋ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ ਉਹ ਤਾਂ ਉਹਨਾਂ ਦੀ ਕੰਮ ਆ ਨਾ, ਪਰ ਉਹਨਾਂ ਤੱਕ ਪਹੁੰਚਾ ਕੇ ਤੁਸੀਂ ਕਮ ਸੇ ਕਮ ਇੰਨਾ ਤਾਂ ਦੱਸ ਦਿਓ ਨਾ ਕਿ ਭਾਈ ਆਮ ਘਰ ਦੇ ਮੁੱਖ ਮੰਤਰੀ ਤੱਕ ਨਾਮ ਪਹੁੰਚਾ ਤੇ ਹੁਣ ਉਹ ਕਾਰਵਾਈ ਕਰਦੇ ਆ, ਉਹ ਕਾਰਵਾਈ ਨਹੀਂ ਕਰਦੇ, ਉਹਨਾਂ ਦੀ ਗੱਲ ਆ। ਪਰ ਸਿਰਫ ਕਹਿਣ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਰਿਸ਼ਵਤਖੋਰੀ ਆ ਜਾਂ ਭ੍ਰਿਸ਼ਟਾਚਾਰ ਆ, ਉਹ ਰੁਕਣ ਨਹੀਂ ਵਾਲਾ। ਤੇ ਵੱਡੀ ਗੱਲ ਸਵਾਲ ਹੁਣ ਇਹ ਵੀ ਉੱਠਦੇ ਆ ਨਾ ਕਿ ਇਹ ਸਿਰਫ ਇਸੇ ਤਹਿਸੀਲ ਦੀ ਗੱਲ ਆ, ਮੰਤਰੀ ਸਾਹਿਬਾ ਤਾਂ ਬੋਲ ਪਏ ਕਿ ਸਿਰਫ ਇਸੇ ਤਹਿਸੀਲ ਦੀ ਗੱਲ ਆ ਜਾਂ ਇਹਨਾਂ ਦੇ ਹਲਕੇ ਦੀ ਗੱਲ ਆ ਜਾਂ ਫਿਰ ਹੋਰ ਹਲਕਿਆਂ ਦੇ ਵਿੱਚ ਵੀ ਇਹੋ ਹਾਲ ਜਿਹੜਾ ਹੈਗਾ ਚੱਲ ਰਿਹਾ? ਤੇ ਜੇ ਹੋਰਨਾਂ ਹਲਕਿਆਂ ਦੇ ਵਿੱਚ ਵੀ ਐਸਾ ਕੁਝ ਚੱਲ ਰਿਹਾ ਤਾਂ ਫਿਰ ਜਿਹੜੇ ਤੁਸੀਂ ਭ੍ਰਿਸ਼ਟਾਚਾਰ ਮੁਕਤ ਦੇ ਬੋਰਡ ਲਾ ਰਹੇ ਹੋ, ਉਹਨਾਂ ਤੇ ਸਵਾਲੀਆ ਚਿੰਨ੍ਹ ਲੋਕਾਂ ਦੇ ਦਿਮਾਗਾਂ ਦੇ ਵਿੱਚ ਵੀ, ਲੋਕਾਂ ਦੇ ਮਨਾਂ ਦੇ ਵਿੱਚ ਖੜਾ ਹੁੰਦਾ। ਇੱਕ ਹੋਰ ਵੀ ਗੱਲ ਹੈ ਨਾ ਕਿ ਬੀਬਾ ਜੀ ਦੀ ਤੁਹਾਨੂੰ ਨਹੀਂ ਲੱਗਦਾ ਕਿ ਬੇਬਸੀ ਝਲਕ ਰਹੀ ਹੈ ਅੱਜ? ਕਿਉਂਕਿ ਜੇਕਰ ਕਈ ਵਾਰ ਇਹ ਹੁੰਦਾ ਨਾ ਕਿ ਜਿਵੇਂ ਹੁਣ ਇਹਨਾਂ ਦੇ 92 ਵਿਧਾਇਕ ਆ, ਜੇਕਰ ਦੂਸਰਿਆਂ ਦੇ ਵਿੱਚੋਂ ਕੋਈ ਬੋਲ ਮੀਡੀਆ ਦੇ ਉੱਪਰ ਬੋਲਦਾ ਤਾਂ ਗੱਲ ਮੰਨਦੇ ਕਿ ਯਾਰ ਉਹਦੀ ਬੇਬਸੀ ਆ, ਵਿਚਾਰਾ ਕੁਝ ਕਰ ਨਹੀਂ ਸਕਦਾ ਹੁਣ, ਉੱਪਰ ਸਰਕਾਰ ਆ, ਸਰਕਾਰ ਨਹੀਂ ਕਰਨ ਦਿੰਦੀ, ਅਫਸਰ ਨਹੀਂ ਕਰਨ ਦਿੰਦੇ ਹੋਣੇ। ਪਰ ਇੱਥੇ ਤਾਂ ਤੁਸੀਂ ਸੱਤਾ ਦੇ ਵਿੱਚੋਂ ਜੀ, ਸੱਤਾ ਤੁਹਾਡੇ ਕੋਲ ਆ, ਤੁਸੀਂ ਸੱਤਾ ਭੋਗ ਰਹੇ ਹੋ, 2.5-3 ਸਾਲ ਤੁਹਾਨੂੰ ਸੱਤਾ ਭੋਗਦੇ ਨੂੰ ਹੋ ਗਏ, 2-2.5 ਸਾਲ ਹਲੇ ਜਿਹੜੇ ਹੈਗੇ ਆ ਉਹ ਬਾਕੀ ਪਏ ਆ, ਤਾਂ ਤੁਸੀਂ ਫਿਰ ਤੁਸੀਂ ਕਿਹਦੇ ਕੋਲੇ ਆਪਦੀ ਇਹ ਬੇਬਸੀ ਜ਼ਾਹਰ ਕਰ ਰਹੇ ਹੋ?
ਐਕਸ਼ਨ ਕਰਨਾ ਹੁੰਦਾ।
ਤੁਸੀਂ ਬੇਬਸੀ ਜ਼ਾਹਰ ਨਹੀਂ ਕਰਨੀ ਹੁੰਦੀ, ਜਦੋਂ ਸੱਤਾ ਦੇ ਵਿੱਚ ਹੁੰਦੇ ਹੋ ਤੁਸੀਂ ਐਕਸ਼ਨ ਕਰਨਾ ਹੁੰਦਾ ਝੱਟ ਤੇ ਤੁਸੀਂ ਦੱਸ ਦੇਣਾ ਹੁੰਦਾ, ਤੇ ਐਕਸ਼ਨ ਤੁਸੀਂ ਕਰਦੇ ਤਾਂ ਰਹੇ ਹੋ। ਸੰਗਰੂਰ ਦੀਆਂ ਚੋਣਾਂ ਵੇਲੇ ਇਹ ਐਕਸ਼ਨ ਤੁਸੀਂ ਮਾਨਸਾ ਦੇ ਐਮਐਲਏ ਦੇ ਉੱਪਰ ਨਹੀਂ ਕੀਤਾ, ਇਹ ਐਕਸ਼ਨ ਤੁਸੀਂ ਬਠਿੰਡਾ ਦਿਹਾਤੀ ਦੇ ਐਮਐਲਏ ਅਮਿਤ ਰਤਨ ਦੇ ਉੱਪਰ ਨਹੀਂ ਕੀਤਾ। ਅੱਛਾ, ਹੁਣ ਇੱਕ ਗੱਲ ਦੱਸੋ ਮੈਨੂੰ, ਜੇਕਰ ਤੁਸੀਂ ਕਰਪਸ਼ਨ ਨੂੰ ਲੈ ਕੇ ਐਕਸ਼ਨ ਆਪਦੇ ਮਾਨਸਾ ਵਾਲੇ ਐਮਐਲਏ ਤੇ ਕਰ ਸਕਦੇ ਹੋ, ਜੇਕਰ ਤੁਸੀਂ ਕਰਪਸ਼ਨ ਨੂੰ ਲੈ ਕੇ ਐਕਸ਼ਨ ਆਪਦੇ ਬਠਿੰਡਾ ਦਿਹਾਤੀ ਵਾਲੇ ਐਮਐਲਏ ਤੇ ਕਰ ਸਕਦੇ ਹੋ, ਕੀ ਗੱਲ ਫਿਰ ਹੁਣ ਅਫਸਰ ਐਮਐਲਏ ਤੋਂ ਹੀ ਵੱਡੇ ਹੋ ਗਏ, ਅਫਸਰ ਐਮਐਲਏ ਤੋਂ ਵੀ ਉੱਤੇ ਹੋ ਗਏ? ਜੇ ਕਾਰਵਾਈ ਤੁਹਾਡੇ ਕਹਿਣ ਅਨੁਸਾਰ ਅਫਸਰਾਂ ਤੇ ਹੋ ਸਕਦੀ ਆ ਤਾਂ ਫਿਰ ਇਹੋ ਕਾਰਵਾਈ ਸੌਰੀ ਐਮਐਲਏ ਤੇ ਹੋ ਸਕਦੀ ਆ, ਤਾਂ ਫਿਰ ਇਹੋ ਕਾਰਵਾਈ ਅਫਸਰਾਂ ਤੇ ਕਿਉਂ ਨਹੀਂ ਹੋ ਸਕਦੀ? ਫਿਰ ਅਫਸਰਾਂ ਤੇ ਵੀ ਕਰੋ ਨਾ। ਤੇ ਲੋਕ ਤਾਂ ਕਾਰਵਾਈ, ਲੋਕ ਤਾਂ ਮੰਗਦੇ ਆ, ਲੋਕ ਤਾਂ ਭ੍ਰਿਸ਼ਟਾਚਾਰ ਮੁਕਤ ਮੰਗਦੇ ਆ, ਤੁਸੀਂ ਕਿਹਾ ਸੀ ਤੇ ਲੋਕ ਦੇਖ ਰਹੇ ਆ ਭ੍ਰਿਸ਼ਟਾਚਾਰ ਮੁਕਤ ਕਦੋਂ ਹੋਏ। ਪਰ ਮੈਨੂੰ ਲੱਗਦਾ ਹਾਲੇ ਤੱਕ ਜਿਹੜੇ ਪੂਰੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਦੀਆਂ ਗੱਲਾਂ ਨੇ ਉਹ ਸਿਰਫ ਹੀ ਗੱਲਾਂ ਨੇ, ਕਿਉਂਕਿ ਅਸੀਂ ਨਹੀਂ ਕਹਿੰਦੇ, ਇਹ ਬੀਬਾ ਜੀ ਨੇ ਆਪ ਹੀ ਸਾਫ਼ ਤੇ ਸਪਸ਼ਟ ਕਰਤਾ। ਇੱਕ ਗੱਲ ਹੋਰ ਵੀ ਮੈਨੂੰ ਲੱਗਦੀ ਹੈ ਕਿ ਇਸ ਬਿਆਨ ਤੋਂ ਬਾਅਦ ਬੀਬਾ ਜੀ ਦੀ ਖਿੱਚੋਤਾਣ ਜ਼ਰੂਰ ਹੋ ਸਕਦਾ ਹੋਈ ਹੋਵੇ, ਕਿਹਾ ਹੋਵੇ, ਕਿਉਂਕਿ ਜੇਕਰ ਪਾਰਟੀ ਤੌਰ ਤੇ ਦੇਖ ਕੇ ਚੱਲੀਏ ਨਾ ਤਾਂ ਪਾਰਟੀ ਤੌਰ ਤੇ ਜ਼ਰੂਰ ਪਾਰਟੀ ਤੇ ਵੱਡੇ ਸਵਾਲ ਬੀਬਾ ਜੀ ਦਾ ਇਹ ਬਿਆਨ ਜਿਹੜਾ ਹੈਗਾ ਖੜੇ ਕਰਕੇ ਹੋ ਗਿਆ।